SAS ਨਗਰ ਮੋਹਾਲੀ ਤੋਂ ਵਿਧਾਇਕ ਕੁਲਵੰਤ ਸਿੰਘ ਨੇ ਅੱਜ ਕਿਸਾਨ ਅੰਦੋਲਨ 'ਚ ਕਿਸਾਨ ਵਿਰੋਧੀ ਬਿੱਲਾਂ ਦਾ ਵਿਰੋਧ ਕਰਨ ਦੌਰਾਨ ਆਪਣੀ ਜਾਨ ਗਵਾਉਣ ਵਾਲੇ ਮ੍ਰਿਤਕ ਕਿਸਾਨਾਂ ਦੇ ਕਾਨੂੰਨੀ ਵਾਰਸਾਂ ਨੂੰ ਨਿਯੁਕਤੀ ਪੱਤਰ ਵੰਡੇ। ਇਸ ਮੌਕੇ MLA ਕੁਲਵੰਤ ਸਿੰਘ ਨੇ ਕਿਹਾ ਕਿ ਹੁਣ ਤੱਕ ਅਜਿਹੇ ਕੁੱਲ 760 ਮ੍ਰਿਤਕ ਕਿਸਾਨਾਂ ਦੇ ਕਾਨੂੰਨੀ ਵਾਰਸਾਂ ਨੂੰ ਤਰਸ ਦੇ ਆਧਾਰ ਤੇ ਸਰਕਾਰੀ ਨੌਕਰੀਆਂ ਤੇ ਭਰਤੀ ਕੀਤਾ ਜਾ ਚੁੱਕਾ ਹੈ, ਜਿਨ੍ਹਾਂ 'ਚੋਂ ਤਕਰੀਬਨ 453 ਨੂੰ ਪੰਜਾਬ ਦੇ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ 'ਚ ਨੌਕਰੀਆਂ ਦਿੱਤੀਆਂ ਗਈਆਂ ਨੇ। ਇਸ ਦੌਰਾਨ ਉਹਨਾਂ ਨੇ ਇਹ ਵੀ ਦੱਸਿਆ ਕਿ ਅੱਜ ਖੇਤੀਬਾੜੀ ਵਿਭਾਗ 'ਚ 5 ਨਿਯੁਕਤੀਆਂ 'ਚ ਬੇਲਦਾਰ ਵਜੋਂ ਨੌਕਰੀਆਂ ਦਿੱਤੀਆਂ ਗਈਆਂ ਨੇ। ਇਸ ਦੌਰਾਨ MLA ਕੁਲਵੰਤ ਸਿੰਘ ਨੇ ਸ਼ਹੀਦ ਹੋਏ ਕਿਸਾਨਾਂ ਨੂੰ ਸ਼ਰਧਾਂਜਲੀ ਦਿੱਤੀ ਤੇ ਪਰਮਾਤਮਾ ਅੱਗੇ ਅਰਦਾਸ ਵੀ ਕੀਤੀ ਕਿ ਉਹ ਇਹਨਾਂ ਮ੍ਰਿਤਕ ਕਿਸਾਨਾਂ ਨੂੰ ਆਪਣੇ ਚਰਨਾਂ 'ਚ ਥਾਂ ਦੇਣ। ਇਸ ਦੇ ਨਾਲ ਹੀ ਉਹਨਾਂ ਨੇ ਜਿਨ੍ਹਾਂ ਵਾਰਸਾਂ ਨੂੰ ਨੌਕਰੀਆਂ ਮਿਲੀਆਂ ਨੇ, ਉਹਨਾਂ ਨੂੰ ਵਧਾਈ ਵੀ ਦਿੱਤੀ ਤੇ ਬੇਨਤੀ ਵੀ ਕੀਤੀ ਕਿ ਜਿਸ ਤਰ੍ਹਾਂ ਉਹਨਾਂ ਦੇ ਪੇਰੈਂਟਸ ਨੇ ਕੁਰਬਾਨੀਆਂ ਦਿੱਤੀਆਂ ਨੇ ਸੇਵਾ ਕਰਦਿਆਂ ਹੋਇਆਂ, ਉਹ ਵੀ ਉਸੇ ਤਰ੍ਹਾਂ ਸਰਕਾਰ ਦੇ ਮਹਿਕਮੇ 'ਚ ਆ ਕੇ ਲੋਕਾਂ ਦੀ ਸੇਵਾ ਕਰਨ।
ਕਿਸਾਨੀ ਅੰਦੋਲਨ ਦੌਰਾਨ ਸ਼ਹੀਦ ਹੋਏ ਕਿਸਾਨਾਂ ਦੇ ਕਾਨੂੰਨੀ ਵਾਰਸਾਂ ਨੂੰ ਹੁਣ ਤੱਕ ਪੂਰੇ ਪੰਜਾਬ ਦੇ ਵਿੱਚ ਤਰਸ ਦੇ ਆਧਾਰ ਤੇ ਦਰਜਾ 3 ਤੇ ਦਰਜਾ 4 ਦੀ ਅਸਾਮੀਆਂ ਤੇ ਕੁੱਲ 660 ਨੌਕਰੀਆਂ ਦਿੱਤੀਆਂ ਜਾ ਚੁੱਕੀਆਂ ਨੇ, ਜਿਨ੍ਹਾਂ ਵਿੱਚ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਪੰਜਾਬ ਵੱਲੋਂ ਕੁੱਲ 452 ਲਗਭਗ ਦਰਜਾ 3 ਅਤੇ ਦਰਜਾ 4 ਅਸਾਮੀਆਂ ਦੀ ਨੌਕਰੀਆਂ ਦਿੱਤੀਆਂ ਜਾ ਚੁੱਕੀਆਂ ਨੇ। ਤੇ ਅੱਜ ਉਸੇ ਕੰਟੀਨਿਊਟੀ ਦੇ ਵਿੱਚ, ਲਗਾਤਾਰਤਾ ਦੇ ਵਿੱਚ ਪੰਜ ਜਿਹੜੀ ਹੋਰ ਨੇ ਅਸੀਂ ਬੱਚਿਆਂ ਨੂੰ ਨੌਕਰੀਆਂ ਦਿੱਤੀਆਂ ਨੇ, ਜਿਹੜੇ ਕਿਸਾਨੀ ਅੰਦੋਲਨ ਦੇ ਵਿੱਚ ਸ਼ਹੀਦ ਹੋ ਗਏ ਸੀ ਉਹਨਾਂ ਦੇ ਵਾਰਸਾਂ ਨੂੰ। ਜਿੱਥੇ ਮੈਂ ਸ਼ਹੀਦ ਹੋਏ ਕਿਸਾਨਾਂ ਨੂੰ ਆਪਣੇ ਵੱਲੋਂ ਸ਼ਰਧਾਂਜਲੀ ਦਿੰਦਾ ਔਰ ਇਹ ਅਰਦਾਸ ਵੀ ਕਰਦਾ ਵੀ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਦੇਵੇ। ਵੱਡੀ ਕੁਰਬਾਨੀ ਦਿੱਤੀ ਹੈ, ਬੜਾ ਵੱਡਾ ਅੰਦੋਲਨ ਚੱਲਿਆ ਜਿਹੜਾ ਨੇ ਜਿੱਤ ਵੀ ਹਾਸਲ ਕੀਤੀ ਤੇ ਨੌਕਰੀਆਂ ਜਿਨ੍ਹਾਂ ਨੂੰ ਮਿਲੀਆਂ ਨੇ, ਉੱਥੇ ਮੈਂ ਜਿਨ੍ਹਾਂ ਨੂੰ ਅੱਜ ਨੌਕਰੀਆਂ ਮਿਲੀਆਂ ਨੇ ਉਹਨਾਂ ਦੇ ਵਾਰਸਾਂ ਨੂੰ ਬਹੁਤ ਬਹੁਤ ਵਧਾਈ ਵੀ ਦਿੰਦਾ। ਮੈਂ ਇਹ ਉਹਨਾਂ ਨੂੰ ਬੇਨਤੀ ਵੀ ਕਰਦਾ ਵੀ ਜਿੱਦਾਂ ਉਹਨਾਂ ਦੇ ਪੇਰੈਂਟਸ ਨੇ ਉੱਥੇ ਕੁਰਬਾਨੀ ਕੀਤੀ, ਸੇਵਾ ਕਰਦੇ ਆ, ਇੱਦਾਂ ਹੀ ਇਹ ਸਰਕਾਰ ਦੇ ਮਹਿਕਮੇ ਦੇ ਵਿੱਚ ਆ ਕੇ ਲੋਕਾਂ ਦੀ ਸੇਵਾ ਕਰਨਗੇ ਔਰ ਲੋਕਾਂ ਨੂੰ ਰਾਹਤ ਦੇਣਗੇ। ਇਹ ਮੈਂ ਇਹਨਾਂ ਨੂੰ ਬੇਨਤੀ ਵੀ ਕਰਦਾ ਤੇ ਮੈਂ ਇਹ ਵੀ ਅਰਦਾਸ ਕਰਦਾ ਵੀ ਪਰਮਾਤਮਾ ਇਹਨਾਂ ਨੂੰ ਸੇਵਾ ਕਰਨ ਦੀ ਸਮਰੱਥਾ ਵੀ ਦੇਵੇ।
ਐਮਐਲਏ ਸਾਹਿਬ, ਉਹ ਧਰਨਾ ਜਿਹੜਾ ਚੱਲ ਗਿਆ ਸੀ ਠੀਕ ਆ, ਪਰ ਹੁਣ ਵੀ ਫੇਰ ਵੀ ਲਗਾਤਾਰ ਕਿਸਾਨ ਸ਼ੰਭੂ ਬਾਰਡਰ ਤੇ ਬੈਠੇ ਨੇ, ਚੰਡੀਗੜ੍ਹ ਵੀ ਬੈਠੇ ਨੇ। ਸੀਐਮ ਸਾਹਿਬ ਨਾਲ ਵੀ ਇੱਕ ਮੀਟਿੰਗ ਹੋਈ ਆ, ਕੁਝ ਮੰਗਾਂ ਨੇ ਪੰਜਾਬ ਸਰਕਾਰ ਨਾਲ ਵੀ ਨਵੀਂ ਖੇਤੀ ਨੀਤੀ ਦੀ ਗੱਲ ਕੀਤੀ ਜਾਵੇ, ਵਾਤਾਵਰਨ ਤੋਂ ਇਸ ਤਰ੍ਹਾਂ ਦੇ ਮਾਮਲੇ ਨੇ। ਤੁਹਾਨੂੰ ਕੀ ਲੱਗਦਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਕਿਸਾਨਾਂ ਦੇ ਜਿਹੜੀਆਂ ਮੰਗਾਂ ਪੈਂਡਿੰਗ ਨੇ ਉਹਨਾਂ ਨੂੰ ਪੂਰਾ ਕਰੂਗੀ?
ਦੇਖੋ, ਮਸਲਾ ਇਹ ਹੈ ਵੀ ਬੜੀ ਦੇਰ ਤੋਂ ਇਹ ਮਸਲਾ ਉਲਝਿਆ ਹੋਇਆ। ਪਿਛਲੀਆਂ ਸਰਕਾਰਾਂ ਨੇ ਜਾਂ ਧਿਆਨ ਨਹੀਂ ਦਿੱਤਾ ਕਿਸਾਨੀ ਬਾਰੇ ਜਾਂ ਪੂਰੀ ਤਰ੍ਹਾਂ ਸਮਝ ਨਹੀਂ ਸਕੇ, ਜਿਹਦੇ ਕਰਕੇ ਮਤਲਬ ਇਹ ਜਿਹੜਾ ਰੋਜ਼ ਲਗਾਤਾਰ ਧਰਨੇ ਵੀ ਲਾਉਣੇ ਪੈ ਰਹੇ ਨੇ ਤੇ ਲੱਗ ਵੀ ਰਹੇ ਨੇ, ਜਿਹਦੇ ਵਿੱਚ ਕਿਸਾਨ ਵੀ ਆਪਣਾ ਕੰਮ ਕਾਰ ਛੱਡਦੇ ਨੇ, ਆਪਣਾ ਪਰਿਵਾਰ ਛੱਡ ਕੇ ਬੈਠਦੇ ਨੇ ਤੇ ਭਾਵੇਂ ਧੁੱਪ ਹੋਵੇ ਜਾਂ ਬਾਰਿਸ਼ ਹੋਵੇ ਜਾਂ ਸਰਦੀ ਹੋਵੇ, ਉਹਦੇ ਵਿੱਚ ਵੀ ਉਹ ਬੈਠਦੇ ਨੇ। ਉੱਥੇ ਲੋਕਾਂ ਨੂੰ ਵੀ ਹੈਰਾਨੀ ਤੇ ਪਰੇਸ਼ਾਨੀ ਹੁੰਦੀ ਆ, ਕੋਈ ਨਾ ਕੋਈ ਗੱਲ ਤਾਂ ਹੈ। ਤੇ ਇਸ ਕਰਕੇ ਜਿੱਦਣ ਦੀ ਆਮ ਆਦਮੀ ਪਾਰਟੀ ਸਰਕਾਰ ਬਣੀ ਹੈ, ਉਦੋਂ ਤੋਂ ਹੀ ਲੈ ਕੇ ਮੁੱਖ ਮੰਤਰੀ ਸਾਹਿਬਾਨ ਤੇ ਹੋਰ ਮੰਤਰੀ ਸਾਹਿਬਾਨ, ਸਾਡੇ ਖੇਤੀਬਾੜੀ ਮੰਤਰੀ ਸਾਹਿਬਾਨ ਲਗਾਤਾਰ ਲੱਗੇ ਹੋਏ ਨੇ। ਕਿਸਾਨਾਂ ਨਾਲ ਮੀਟਿੰਗਾਂ ਹੋ ਰਹੀਆਂ ਨੇ, ਕਿਸਾਨਾਂ ਦੇ ਨਾਲ ਗੱਲਬਾਤ ਹੋ ਰਹੀ ਹੈ ਤੇ ਉਸੇ ਤਹਿਤ ਅੱਜ ਵੀ ਜਿਹੜੀ ਕਿਸਾਨ ਜਥੇਬੰਦੀਆਂ ਦੇ ਨਾਲ ਮੀਟਿੰਗ ਹੋ ਰਹੀ ਹੈ। ਤੇ ਜਦੋਂ ਆਪਾਂ ਸਿਰ ਜੋੜ ਕੇ ਬੈਠਾਂਗੇ, ਗੱਲਾਂ ਬਾਤਾਂ ਕਰਾਂਗੇ, ਇੱਕ ਦੂਜੇ ਨੂੰ ਦੱਸਾਂਗੇ ਆਪਣੇ ਦੁੱਖ ਤਕਲੀਫਾਂ, ਤਾਂ ਮੇਰਾ ਖਿਆਲ ਆ ਵੀ ਉਹ ਜਿਹੜੀਆਂ ਹਰ ਇੱਕ ਪ੍ਰੋਬਲਮ ਆ ਜਿਹੜੀਆਂ ਉਹ ਦੂਰ ਹੋ ਜਾਣਗੀਆਂ। ਤੇ ਮੈਨੂੰ ਲੱਗਦਾ ਵੀ ਜਿਹੜੀਆਂ ਕਿਸਾਨਾਂ ਦੀਆਂ ਹੱਕੀ ਮੰਗਾਂ ਨੇ, ਉਹ ਸਰਕਾਰ ਜਲਦੀ ਜਿਹੜੀਆਂ ਉਹ ਮੰਨੂਗੀ ਵੀ ਤੇ ਜਿਹੜਾ ਇਹਨਾਂ ਨੂੰ ਪਰੇਸ਼ਾਨੀ ਆ ਰਹੀਆਂ ਨੇ ਕਿਸਾਨਾਂ ਨੂੰ ਤੇ ਮਜ਼ਦੂਰਾਂ ਨੂੰ, ਉਹਨਾਂ ਨੂੰ ਦੂਰ ਕਰਨ ਦੀ ਕੋਸ਼ਿਸ਼ ਵੀ ਕਰੂਗੀ।
Punjab ਸਰਕਾਰ ਵੱਲੋਂ ਜਦ ਤੋਂ ਤਿੰਨ ਕਾਨੂੰਨ ਦੇ ਖਿਲਾਫ ਅੰਦੋਲਨ ਚੱਲਿਆ ਕਿਸਾਨਾਂ ਵੱਲੋਂ ਤੇ ਕਿਸਾਨ ਜਿੱਤ ਕੇ ਪੰਜਾਬ ਵਾਪਸ ਆਇਆ ਗਿਆ, ਤੇ ਉਸ ਸ਼ਹੀਦ ਪਰਿਵਾਰਾਂ ਦੇ ਵਾਰਸਾਂ ਨੂੰ ਸਰਕਾਰ ਲਗਾਤਾਰ ਵਾਰਸਾਂ ਨੂੰ ਨੌਕਰੀਆਂ ਦੇ ਰਹੀ ਹੈ ਤੇ ਪੰਜਾਬ ਵਿੱਚ ਕੁੱਲ 500 ਦੇ ਕਰੀਬ ਨੌਕਰੀਆਂ ਦੇ ਚੁੱਕੀ ਹੈ। ਜਿੱਥੇ ਤੱਕ ਸਾਡੇ ਜ਼ਿਲ੍ਹੇ ਦਾ ਸਵਾਲ ਹੈ, ਮੇਰੇ ਜ਼ਿਲ੍ਹੇ ਦਾ ਸਵਾਲ ਹੈ, ਇਸ ਵਿੱਚ ਪਿਛਲੇ 6 ਮਹੀਨੇ ਵਿੱਚ 10 ਕਿਸਾਨਾਂ ਦੇ ਵਾਰਸਾਂ ਨੂੰ ਨੌਕਰੀ ਦੇ ਚੁੱਕੀ ਹੈ। ਪੰਜ ਪਿਛਲੇ ਦਿੱਤੀਆਂ ਇਸ ਸਾਲ ਦੇ, ਪੰਜ ਅੱਜ ਦਿੱਤੀਆਂ ਚੁੱਕੀਆਂ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ।
Punjab ਸਰਕਾਰ ਦਾ, ਸੀਐਮ ਸਾਹਿਬ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਵੱਲੋਂ, ਕਿਉਂਕਿ ਸਾਡੇ ਵਿਭਾਗ ਦੇ ਵਿੱਚ ਬਹੁਤ ਦੇਰ ਤੋਂ ਖਾਲੀ ਪੋਸਟਾਂ ਚੱਲਦੀਆਂ ਸੀ, ਜਿਹਦੇ ਕਰਕੇ ਕੰਮ ਦਾ ਬਹੁਤ ਜ਼ਿਆਦਾ ਹਰਜਾ ਹੋ ਰਿਹਾ ਸੀ। ਇਹਨਾਂ ਪੋਸਟਾਂ ਦੇ ਨਾਲ ਸਾਡੇ ਕੰਮ ਦੇ ਵਿੱਚ ਕਾਫੀ ਨਿਪੁੰਨਤਾ ਆਊਗੀ ਔਰ ਅਸੀਂ ਹੋਰ ਵੀ ਵਧੀਆ ਤਰੀਕੇ ਦੇ ਨਾਲ ਕੰਮ ਕਰਕੇ ਰਿਜ਼ਲਟ ਦੇਣ ਨੂੰ ਤਿਆਰ ਹੋਵਾਂਗੇ। ਤੇ ਅਸੀਂ ਆਸ਼ਾ ਕਰਦੇ ਹਾਂ ਕਿ ਜਿਹੜੇ ਸਾਡੇ ਕੋਲ ਹੁਣ ਮੁਲਾਜ਼ਮ ਆਏ ਨੇ, ਜਿੱਥੇ ਕਿ ਇਹਨਾਂ ਪਰਿਵਾਰਾਂ ਨੂੰ ਰੋਜੀ ਰੋਟੀ ਸਰਕਾਰ ਨੇ ਦਿੱਤੀ ਹੈ, ਉੱਥੇ ਹੀ ਸਾਡੇ ਮਹਿਕਮੇ ਨੂੰ ਇਹ ਮੁਲਾਜ਼ਮ ਦੇ ਕੇ ਵੀ ਸਾਡਾ ਬਹੁਤ ਵੱਡਾ ਜਿਹੜਾ ਮਦਦ ਕੀਤੀ ਹੈ। ਅਸੀਂ ਉਸ ਵਾਸਤੇ ਸਰਕਾਰ ਦੇ ਬਹੁਤ ਬਹੁਤ ਧੰਨਵਾਦੀ।
ਮੈਂ ਪਿੰਡ ਅਲੀਪੁਰ ਵਜ਼ੀਰ ਤੋਂ ਆਇਆ ਜੀ, ਜ਼ਿਲ੍ਹਾ ਪਟਿਆਲਾ ਤੋਂ ਜੀ। ਮੇਰੇ ਡੈਡੀ ਜੀ ਦੀ ਡੈਥ ਹੋਈ ਸੀ ਦਿੱਲੀ ਅੰਦੋਲਨ 'ਚ ਜੀ। ਪਹਿਲਾਂ ਮੈਨੂੰ ਗਵਰਨਮੈਂਟ ਵੱਲੋਂ 5 ਲੱਖ ਰੁਪਏ ਦੀ ਸਹਾਇਤਾ ਮਿਲੀ ਹੈ ਜੀ, ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵਾਂ। ਉਸ ਤੋਂ ਬਾਅਦ ਸਰਕਾਰ ਨੇ ਮੈਨੂੰ ਸਰਕਾਰੀ ਨੌਕਰੀ ਦਿੱਤੀ ਹੈ। ਡੇਰਾਬੱਸੀ ਮੇਰੀ ਡਿਊਟੀ ਹੈ ਜੀ। ਮੈਂ ਆਪਣੇ ਪੂਰੇ ਇਮਾਨਦਾਰ ਨਾਲ ਟਾਈਮ ਤੇ ਜਾਂਦਾ ਜੀ, ਟਾਈਮ ਤੇ ਆਉਣਾ ਜੀ। ਪੂਰੀ ਇਮਾਨਦਾਰੀ ਨਾਲ ਮੈਂ ਕੰਮ ਕਰਾਂਗਾ। ਮੈਂ ਇਸ ਸਰਕਾਰ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ।